ਮੇਰੇ ਬਿਲਕੁਲ ਪਿੱਛੇ ਸ਼ੰਭੂ ਬਾਰਡਰ ਹੈ ਮੇਨ, ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ, ਅਤੇ ਬਿਲਕੁਲ ਇਸ ਸ਼ੰਭੂ ਬਾਰਡਰ ਤੋਂ ਲੈ ਕੇ ਤਕਰੀਬਨ 5 ਤੋਂ 7 ਕਿਲੋਮੀਟਰ ਦੂਰ ਤੱਕ ਟਰੈਕਟਰ ਟਰਾਲੀਆਂ ਦਾ ਜਿਹੜਾ ਜਾਮ ਲੱਗਿਆ ਹੋਇਆ ਹੈ। ਤੇ ਅੱਗੇ ਜਦੋਂ ਮੋਰਚੇ ਵੱਲ ਨੂੰ ਜਾਣਾ ਹੁੰਦਾ, ਪਹਿਲਾਂ ਕਾਲ ਦੀ ਵੇਟ ਕੀਤੀ ਜਾਂਦੀ ਹੈ ਵੀ ਸਾਡੇ ਜਿਹੜੇ ਜਥੇਬੰਦੀਆਂ ਕੀ ਕਹਿੰਦੀਆਂ ਪਈਆਂ ਨੇ,
ਜੋ ਸਾਡੇ ਸੀਨੀਅਰ ਆਗੂ ਕਹਿਣਗੇ ਉਹਦੇ ਨਾਲ ਚੱਲਦੇ ਹਾਂ।
ਉਸ ਹਿਸਾਬ ਨਾਲ ਚੱਲਦੇ ਆ।
ਹਾਂਜੀ।
ਠੰਡ ਨਹੀਂ ਲੱਗਦੀ ਬਾਪੂ ਜੀ?
ਨਹੀਂ ਜੀ, ਬਿਲਕੁਲ ਠੰਡ ਲੱਗਦੀ ਹੈ, ਤਿਆਰ ਹੈ, ਬਿਲਕੁਲ ਤਿਆਰ ਹੈ।
ਹਾਂ, ਪਿਛਲੇ ਮੋਰਚੇ 'ਚ ਵੀ ਏਦਾਂ ਹੀ ਸੀ ਇਹ।
ਇਸ ਤਰ੍ਹਾਂ ਜੀ ਉਤਰਾ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਸ਼ੰਭੂ ਬਾਰਡਰ ਤੇ ਅਸੀਂ ਇਸ ਵੇਲੇ ਮੌਜੂਦ ਹਾਂ। ਬੀਤੀ ਰਾਤ ਤੋਂ ਸ਼ਾਂਤੀ ਹੈ ਇਸ ਬਾਰਡਰ ਦੇ ਉੱਤੇ ਔਰ ਸਵੇਰ ਦਾ ਟਾਈਮ ਹੈ ਹੁਣ ਇਸ ਵੇਲੇ। ਤੜਕਸਾਰ ਜਿੰਨੇ ਵੀ ਸਾਡੇ ਬਜ਼ੁਰਗ ਨੇ, ਸਾਡੇ ਨੌਜਵਾਨ ਨੇ, ਸ਼ੰਭੂ ਬਾਰਡਰ ਦੇ ਉੱਤੇ ਸਫਾਈਆਂ ਕਰ ਰਹੇ ਨੇ ਤੇ ਨਾਲ ਦੀ ਨਾਲ ਚਾਹ ਦਾ ਲੰਗਰ ਜਿਹੜਾ ਛਕ ਰਹੇ ਨੇ। ਤਾਂ ਲਗਾਤਾਰ ਤੁਸੀਂ ਤਸਵੀਰਾਂ ਦੇਖੀਆਂ, ਤਾਂ ਹੁਣ ਇੱਕ ਵਾਰ ਤਸਵੀਰਾਂ ਦਿਖਾਉਂਦੇ ਹਾਂ। ਇਸ ਮੇਰੇ ਬਿਲਕੁਲ ਪਿੱਛੇ ਸ਼ੰਭੂ ਬਾਰਡਰ ਹੈ ਮੇਨ, ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ, ਅਤੇ ਬਿਲਕੁਲ ਇਸ ਸ਼ੰਭੂ ਬਾਰਡਰ ਤੋਂ ਲੈ ਕੇ ਤਕਰੀਬਨ 5 ਤੋਂ 7 ਕਿਲੋਮੀਟਰ ਦੂਰ ਤੱਕ ਟਰੈਕਟਰ ਟਰਾਲੀਆਂ ਦਾ ਜਿਹੜਾ ਜਾਮ ਲੱਗਿਆ ਹੋਇਆ ਹੈ ਔਰ ਕਿਸਾਨ ਨੇ ਜਿਹੜੇ ਇਸ ਜਗ੍ਹਾ ਤੇ ਬੈਠੇ ਹੋਏ ਨੇ, 13 ਤਰੀਕ ਤੋਂ ਆ ਕੇ ਬੈਠੇ ਸੀ ਔਰ ਲਗਾਤਾਰ ਹੀ ਜਿਹੜਾ ਸੰਘਰਸ਼ ਕਰ ਰਹੇ ਨੇ। ਤਾਂ ਸਾਡੇ ਬਜ਼ੁਰਗ ਇਸ ਜਗ੍ਹਾ ਤੇ ਮੌਜੂਦ।
ਘਰ ਤੋਂ 4 ਤਰੀਕ ਚੱਲੇ ਸੀ ਤੇ 13 ਤਰੀਕ ਪਹੁੰਚੇ ਸੀ। ਤੇ ਹਾਂਜੀ, 3 ਦਿਨ ਸੀ।
13 ਤਰੀਕ ਨੂੰ ਇੱਥੇ ਹੀ ਬੈਠੇ ਹੋਣਗੇ। ਅੱਛਾ, ਬੀਤੀ ਰਾਤ ਸ਼ਾਂਤੀ ਸੀਗੀ ਤੇ ਅੱਗੇ ਜਦੋਂ ਮੋਰਚੇ ਵੱਲ ਨੂੰ ਜਾਣਾ ਹੁੰਦਾ, ਪਹਿਲਾਂ ਕਾਲ ਦੀ ਵੇਟ ਕੀਤੀ ਜਾਂਦੀ ਹੈ ਵੀ ਸਾਡੇ ਜਿਹੜੇ ਜਥੇਬੰਦੀਆਂ ਕੀ ਕਹਿੰਦੀਆਂ ਪਈਆਂ ਨੇ,
ਹਾਂਜੀ, ਸ਼ਾਂਤੀ ਸੀ। ਜੋ ਸਾਡੇ ਸੀਨੀਅਰ ਆਗੂ ਕਹਿਣਗੇ ਉਹਦੇ ਨਾਲ ਚੱਲਦੇ ਹਾਂ ਅਸੀਂ।
ਉਸ ਹਿਸਾਬ ਨਾਲ ਚੱਲਦੇ ਆ।
ਹਾਂਜੀ, ਉਹਨਾਂ ਕਹਿਣਾ।
ਅੱਛਾ, ਬਜ਼ੁਰਗ ਅਵਸਥਾ ਦੇ ਵਿੱਚ ਜ਼ਿਆਦਾਤਰ ਕਹਿੰਦੇ ਵੀ ਰੈਸਟ ਕਰਨੀ ਬਣਦੀ ਹੁੰਦੀ ਹੈ, ਰੈਸਟ ਕਰਨ ਦਾ ਦਿਲ ਨਹੀਂ ਕਰਦਾ?
ਨਹੀਂ ਜੀ, ਨਹੀਂ, ਪੂਰੇ ਸਾਲ ਕੋਈ ਸਾਨੂੰ ਨਹੀਂ, ਜਦੋਂ ਮਰਜ਼ੀ ਰਾਤ ਤੁਰੋ, ਦਿਨੇ ਤੁਰੋ, ਚੱਲਣ ਨੂੰ ਤਿਆਰ ਹੈ।
ਠੰਡ ਨਹੀਂ ਲੱਗਦੀ ਬਾਪੂ ਜੀ?
ਨਹੀਂ ਜੀ, ਬਿਲਕੁਲ ਠੰਡ ਲੱਗਦੀ ਹੈ, ਤਿਆਰ ਹੈ, ਬਿਲਕੁਲ ਤਿਆਰ ਹੈ।
ਹਾਂ, ਪਿਛਲੇ ਮੋਰਚੇ 'ਚ ਵੀ ਏਦਾਂ ਹੀ ਸੀ ਇਹ।
ਇਸ ਤਰ੍ਹਾਂ ਜੀ ਉਤਰਾ।
ਕਿਹੜਾ ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਮਾਨ,
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਗੁਰਦਾਸਪੁਰ
ਗੁਰਦਾਸਪੁਰ ਜ਼ਿਲ੍ਹਾ।
ਅੱਛਾ, ਸਾਰੇ ਗੁਰਦਾਸਪੁਰ ਟਰਾਲੀਆਂ ਸਾਰੀਆਂ?
ਹਾਂਜੀ, ਨਹੀਂ ਨਹੀਂ, ਵਿੱਚ ਰਲਵੀਆਂ ਰਲਵੀਆਂ ਵੀ ਆ ਵਿੱਚ ਰਲਵੀਆਂ
ਵਿੱਚ ਰਲਵੀਆਂ ਤਰਨਤਾਰਨ।
ਹਾਂਜੀ।
ਤਰਨਤਾਰਨ ਵੀ, ਅੰਮ੍ਰਿਤਸਰ ਵੀ ਆ,
ਅੱਛਾ, ਇਹ ਸਾਰੇ ਇਲਾਕੇ ਇੱਥੇ ਪਹੁੰਚੇ ਹੋਏ ਨੇ।
ਸਾਰੇ ਲਾਗੇ ਪਹੁੰਚਿਆ ਜੀ।
ਤੇ ਕਿਵੇਂ ਦੇ ਹਾਲਾਤ ਹੁਣ ਇਸ ਵੇਲੇ ਜਿਵੇਂ ਬਣੇ ਹੋਏ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਵੀ ਜਿਹੜਾ ਸੰਘਰਸ਼ ਚੱਲਦਾ ਪਿਆ ਵਾ, ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਕਹਿਣਾ ਕਿ ਹਲੇ ਮੀਟਿੰਗ ਜਾਊਗੀ, ਫੇਰ ਬਾਅਦ ਦੱਸਾਂਗੇ ਵੀ ਦਿੱਲੀ ਵੱਲ ਕਰਨਾ ਹੁਣ ਦੁਬਾਰਾ ਕਿ ਨਹੀਂ।
ਉਹਨਾਂ ਦੀ ਮੀਟਿੰਗ ਹੀ ਅਟੈਂਡ ਕੀ ਹੁੰਦੇ ਆ, ਜਦੋਂ ਉਹਨਾਂ ਕਿਹਾ ਉਦੋਂ ਉਹਨਾਂ ਤੁਰਨਾ, ਉਦਾਂ ਹੁਲੜਬਾਜ਼ੀ ਕਿਸੇ ਨੇ ਨਹੀਂ ਕਰਨੀ, ਉਹਨਾਂ ਦੇ ਕਹਿਣੇ ਤੇ ਤੁਰਨਾ।
ਅੱਛਾ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਜਿਹੜੇ ਨਾਲ ਬਹੁਤ ਜੁੜੇ ਨੇ ਨਾ ਇਸ ਸੰਘਰਸ਼ ਦੇ, ਵੀ ਨੌਜਵਾਨਾਂ ਨੂੰ ਦੇਖਦੇ ਹੋਇਆਂ ਤੁਹਾਨੂੰ ਕੀ ਲੱਗਦਾ ਵੀ ਸਾਡਾ ਜਿਹੜਾ ਖੂਨ ਵਾ ਨਾ, ਜਿਵੇਂ ਕਹਿੰਦੇ ਪਹਿਲਾਂ ਤੋਂ ਜੋਸ਼ੀਲਾ ਖੂਨ ਰਿਹਾ ਪੰਜਾਬੀਆਂ ਦਾ ਨਾ, ਵੀ ਅੱਜ ਵੀ ਉਹ ਚੀਜ਼ ਬਰਕਰਾਰ ਹੈ?
ਬਜ਼ੁਰਗਾਂ ਦਾ ਹੌਸਲਾ ਤੇ ਨੌਜਵਾਨ ਅਗਾੜੀ, ਇਹਨਾਂ ਦਾ ਹੌਸਲਾ ਮਗਰ ਉਹ ਨੌਜਵਾਨ ਅਗਾੜੀ ਜਾ ਰਹੇ ਆ।
ਸੋ ਇਹ ਨਾਲ ਨਾਲ ਅਸੀਂ ਹੁਣ ਅੱਗੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਜਾ ਕੇ ਟਰੈਕਟਰ ਟਰਾਲੀਆਂ ਨੇ ਜਿਹੜੇ ਉਹ ਖੜੇ ਹੋਏ ਨੇ ਤੇ ਤੜਕਸਾਰ ਦੇ ਟਾਈਮ ਆ ਜਿਹੜੇ ਸਾਡੇ ਇੱਥੇ ਕਿਸਾਨ ਨੇ ਜਿਹੜੇ ਪਹੁੰਚੇ ਹੋਏ ਨੇ ਤੇ ਲਗਾਤਾਰ ਇਸ ਦੇ ਉੱਤੇ ਨਜ਼ਰ ਲਗਾ ਕੇ ਬੈਠੇ ਹੋਏ ਨੇ ਕਿ ਸ਼ੰਭੂ ਬਾਰਡਰ ਹੈ ਜਿਹੜਾ, ਉਸ ਸ਼ੰਭੂ ਬਾਰਡਰ ਦੇ ਉੱਤੇ ਜਿੱਥੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਆ, ਬਿਲਕੁਲ ਸਾਹਮਣੇ ਆ ਇੱਥੋਂ, ਬਿਲਕੁਲ ਆ ਬੋਰਡ ਦੇ ਪਿੱਛੇ ਤੁਸੀਂ ਅਗਰ ਨਿਗਾਹ ਮਾਰੋਗੇ ਤਾਂ ਤੁਹਾਨੂੰ ਦਿਖਾਈ ਦੇਵੇਗਾ ਕਿ ਕਿਸ ਤਰੀਕੇ ਦੇ ਨਾਲ ਮੋਰਚਾ ਜਿਹੜਾ ਲਗਾਇਆ ਗਿਆ ਹੈ।